Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਪਠਾਨਕੋਟ ਅੰਮ੍ਰਿਤਸਰ ਕੌਮੀ ਰਾਹ ਤੇ ਪੈਂਦੇ ਸਰਨਾ ਪਿੰਡ ਦੀ ਨਰੋਟ ਪੁਲੀ ਵਿਖੇ ਅੱਜ ਦੋ ਧਿਰਾਂ ਆਮੋ ਸਾਹਮਣੇ ਹੋ ਗਈਆਂ, ਜਿਸ ਦੇ ਚੱਲਦੇ ਦੋਹਾਂ ਧਿਰਾਂ ਵਿਚਾਲੇ ਜੰਮ ਕੇ ਲੜਾਈ ਵੀ ਹੋਈ ਅਤੇ ਇਸ ਦੀਆਂ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਦਿਸੀਆਂ। ਇਸ ਸਬੰਧੀ ਜਦ ਪੀੜਿਤ ਅਤੇ ਉਸ ਦੇ ਪਰਿਵਾਰ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਐਕਸਾਈਜ਼ ਕੰਟਰੈਕਟਰਾਂ ਵੱਲੋਂ ਲਗਾਤਾਰ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਅਤੇ ਕਿਹਾ ਜਾ ਰਿਹਾ ਸੀ ਕਿ ਤੇਰੇ ਵੱਲੋਂ ਸ਼ਰਾਬ ਦਾ ਨਜਾਇਜ਼ ਕੰਮ ਕੀਤਾ ਜਾਂਦਾ ਹੈ, ਜਿਸ ਦੇ ਚੱਲਦੇ ਐਕਸਾਈਜ਼ ਕੰਟਰੈਕਟਰ ਦੇ ਕਰਿੰਦਿਆਂ ਵੱਲੋਂ ਪਹਿਲਾਂ ਤਾਂ ਪੀੜਤ ਦੇ ਨਾਲ ਮਾਰਕੁੱਟ ਕੀਤੀ ਗਈ ਅਤੇ ਬਾਅਦ ਵਿੱਚ ਥਾਣੇ ਲੈ ਗਏ, ਪਰ ਉੱਥੇ ਪੀੜਤ ਕੋਲੋਂ ਕੁਝ ਵੀ ਅਜਿਹਾ ਨਹੀਂ ਮਿਲਿਆ, ਜਿਸ ਦੇ ਬਾਅਦ ਪੁਲਿਸ ਨੇ ਪੀੜਤ ਨੂੰ ਛੱਡ ਦਿੱਤਾ। ਪੀੜਤ ਨਾਲ ਵਾਪਰੀ ਇਸ ਘਟਨਾ ਨੂੰ ਲੈ ਕੇ ਪਰਿਵਾਰ ਵਾਲੇ ਕਾਫੀ ਸਦਮੇ 'ਚ ਸੀ ਅਤੇ ਜਦ ਪੀੜਤ ਦੇ ਦੋਸਤਾਂ ਨੂੰ ਇਸ ਗੱਲ ਦਾ ਪਤਾ ਚੱਲਿਆ ਤਾਂ ਉਹਨਾਂ ਵੱਲੋਂ ਐਕਸਾਈਜ਼ ਕੰਟਰੈਕਟਰਾਂ ਦੇ ਕਰਿੰਦਿਆਂ ਨੂੰ ਸਬਕ ਸਿਖਾਉਣ ਦੇ ਲਈ ਉਹਨਾਂ ਤੇ ਹਮਲਾ ਕਰ ਦਿੱਤਾ ਅਤੇ ਉਹਨਾਂ ਵਿੱਚੋਂ ਵੀ ਇੱਕ ਸ਼ਖਸ ਜ਼ਖਮੀ ਹੋ ਗਿਆ। ਦੋਹਾਂ ਦਾ ਇਲਾਜ ਸਿਵਲ ਹਸਪਤਾਲ ਪਠਾਨਕੋਟ ਵਿਖੇ ਚੱਲ ਰਿਹਾ ਹੈ ਅਤੇ ਉੱਥੇ ਦੋਹਾਂ ਦੀ ਹਾਲਤ ਠੀਕ ਦੱਸੀ ਜਾ ਰਹੀ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਮੈਂ ਨਾ ਸਰਨੇ ਗਿਆ, ਪੈਟਰੋਲ ਪੰਪ ਤੇ ਤੇਲ ਪਵਾਉਣ ਗਿਆ ਸੀ। ਉੱਥੇ ਗੈਸਟ ਹੈ ਕੋਈ ਪਿੰਡ ਦੇ ਸਾਡੇ, ਤੇ ਉਹਨਾਂ ਨੂੰ ਮੈਂ ਉਹਦੇ ਲਾਗੇ ਰੋਕਿਆ। ਇਹਨਾਂ ਮੈਨੂੰ ਨਾ ਪੰਜ ਛੇ ਬੰਦੇ ਆਏ ਗੱਡੀ 'ਚ, ਪਹਿਲੇ ਆਏ ਉਹਦੇ ਗੱਡੀ 'ਚ ਆਏ ਤੇ ਮੈਨੂੰ ਨਾ ਕੁੱਟਿਆ ਉੱਥੇ, ਪਹਿਲੇ ਮੁੱਕੇ ਮਾਕੇ ਮਾਰੇ ਮੇਰੇ ਮੂੰਹ 'ਤੇ ਸਾਰੇ, ਮੁੱਕੇ ਮਾਰ ਕੇ ਤੇ ਮੈਨੂੰ ਥਾਣੇ ਲੈ ਗਏ। ਥਾਣੇ ਮੈਂ ਉੱਥੋਂ ਉਹਨਾਂ ਕਿਹਾ ਪੁਲਿਸ ਵਾਲਿਆਂ ਨੇ ਕਿ ਯਾਰ ਤੁਸੀਂ ਇਹਨੂੰ ਕਿਉਂ ਲਿਆਂਦਾ? ਕਹਿੰਦਾ ਉਹਦੇ ਕੋਲ ਕੁਛ ਮਿਲਿਆ। ਪੁਲਿਸ ਵਾਲਿਆਂ ਨੇ ਕਿਹਾ ਕਿ ਇਹਦੇ ਕੋਲ ਕੁਛ ਮਿਲਿਆ ਮੁੰਡੇ ਕੋਲ? ਕਹਿੰਦੇ ਨਹੀਂ ਹੈ ਕੁਛ ਵੀ ਨਹੀਂ। ਮੈਂ ਪੁੱਛਿਆ, ਮੈਂ ਯਾਰ ਮੇਰੀ ਗਲਤੀ ਕੀ ਆ? ਐ ਤੂੰ ਉੱਥੋਂ ਬੋਤਲ ਲੈ ਗਿਆ। ਮੈਂ ਕਿੱਥੋਂ ਬੋਤਲ ਲਿਆਂਦੀ ਹੈ? ਮੈਨੂੰ ਕਹਿੰਦੇ ਤੂੰ ਪੈਸੇ ਲੈ ਕੇ ਆਇਆ ਪਹਿਲੇ ਬਾਅਦ 'ਚੋਂ। ਫਿਰ ਮੈਂ ਘਰ ਜਾਣ ਲੱਗਾ ਜਾਂਦੇ ਵਾਰੀ ਵਾਪਸ, ਮੈਨੂੰ ਪੰਜ ਜਣੇ ਫਿਰ ਅੱਗੇ ਨਾ ਡਾਲਾ ਲੈ ਕੇ ਆ ਗਏ ਮੇਰੇ ਉੱਥੇ।
ਪੈਸੇ ਵੀ ਕੋਲੇ ਪਵਾਉਣ
ਜਿੱਦਾਂ ਡਾਲਾ ਲੈ ਕੇ ਆਏ ਨਾ, ਮੇਰੇ ਅੱਗੇ ਡਾਲਾ ਮਾਰਿਆ ਮੋਟਰਸਾਈਕਲ ਦੇ ਵਿੱਚ, ਮੋਟਰਸਾਈਕਲ ਡਾਲਾ ਮਾਰਿਆ, ਪੰਜ ਛੇ ਜਣੇ ਨਿਕਲੇ, ਮੇਰੇ ਦਾਤਰ ਮਾਰਿਆ ਲੱਤ 'ਤੇ। ਉੱਧਰੋਂ ਮੇਰੇ ਫੇਰ ਮੁੱਕੇ ਮਾਕੇ, ਇਹ ਬੱਖੀ 'ਚ ਮੇਰੇ ਬੜੀ ਦਰਦ ਹੋਏ ਕਰਦੀ ਹੈ, ਸਾਰੇ ਮੇਰੇ ਲੱਗੇ ਦੀ ਬਹੁਤ ਹੈਗੀ ਆ।
ਸਟਿਚ ਵੀ ਦਾ ਸੱਟ ਦੱਸ ਪੈਸੇ ਦੀ ਇਨਸਾਫ,
ਹਾਂਜੀ, ਉਹ ਇੱਕ ਹੀ ਹੈ ਜੀ ਵੀ ਉਹ ਫੱਟ ਨਜਾਇਜ਼ ਕੀਤੀ ਹੈ ਨਾ ਮੇਰੇ ਨਾਲ ਜੀ, ਮੇਰੇ ਫੱਟ ਮਾਰਿਆ।
ਸਾਨੂੰ ਇਨਸਾਫ ਚਾਹੀਦਾ ਜੀ।
ਮੈਨੂੰ ਇਨਸਾਫ ਚਾਹੀਦਾ ਜੀ। ਮੇਰੇ ਨਜਾਇਜ਼ ਮੇਰੇ ਪਰ ਨਾ ਕੋਈ ਪਰਚਾ, ਮੈਂ ਵਾਟਰ ਸਪਲਾਈ 'ਤੇ ਨੌਕਰੀ ਕਰਨਾ ਆ, ਕੋਈ ਗੱਲ ਨਹੀਂ ਬਾਤ ਨਹੀਂ, ਇੱਦਾਂ ਹੀ ਮੇਰਾ ਏਰੀਆ ਵੀ ਮੇਰਾ ਸੁਜਾਨਪੁਰ ਪੈਂਦਾ ਹੈਗਾ ਜੀ।
ਸਾਡੇ ਕਿਸੇ ਨਜਾਇਜ਼ ਕੀਤੀ ਹੋਈ ਆ, ਉਹਨੂੰ ਮਾਰ ਕੇ ਸੁੱਟਣ ਵਾਲੀ ਗੱਲ ਕੀਤੀ ਆ। ਉਹਦੇ ਬਾਅਦ ਚ ਉੱਥੋਂ ਉਹਨੂੰ ਇੱਕ ਵਾਰੀ ਛੁਡਾ ਕੇ ਲਿਆਂਦਾ, ਦੂਜੀ ਵਾਰੀ ਫੇਰ ਉਹਨੂੰ ਮਤਲਬ ਮੁੰਡੇ ਨੂੰ ਘੇਰ ਲਿਆ ਇਹਨਾਂ ਨੇ। ਪੰਜ ਬੰਦੇ ਆ ਜੀ, ਦੋ ਤਿੰਨ ਬੰਦੇ ਅਣਪਛਾਤੇ ਲਏ ਆ, ਇਹਨਾਂ ਮਾਰ ਮਾਰ ਮੁੰਡੇ ਦੀ ਧਿੱਦੀਆਂ ਦੇਤੀ। ਕੋਈ ਨਹੀਂ, ਇੱਕ ਮੁੰਡਾ ਹੋਰ ਹੀ ਨਾਲ ਸਾਡੇ, ਉਹਨੂੰ ਮੁੰਡੇ ਨੂੰ ਵੀ ਮਤਲਬ ਦੜਾਇਆ ਇਹਨਾਂ ਨੇ ਨੰਗੇ ਪੈਰੀ। ਠੀਕ ਹੈ ਜੀ, ਉਹ ਗਵਾਹ ਜਿੱਲੇ ਮਰਜ਼ੀ ਉਹਨੂੰ ਮੈਂ ਸੱਦ ਵੀ ਦਿੰਦਾ ਇੱਥੇ, ਕੋਈ ਗੱਲ ਨਹੀਂ ਏਡੀ।
ਲੜਾਈ ਝਗੜੇ ਦੇ ਕੇਸ ਆਏ ਆ, ਦੋਨਾਂ ਪਾਰਟੀਆਂ ਦੇ ਸੱਟਾਂ ਲੱਗੀਆਂ, ਆਪਾਂ ਉਹਨਾਂ ਦਾ ਇਲਾਜ ਕਰਤਾ ਤੇ ਮੈਡੀਕਲ ਕਰ ਦਿੱਤਾ।
ਕੰਡੀਸ਼ਨ ਕਿਸ ਤਰ੍ਹਾਂ ਦੀ?
ਦੋਨੋਂ ਠੀਕ ਹੈ ਪੇਸ਼ੈਂਟ।